सभी भक्तजनों को जय श्री राम, सभी सनातनियों को जय श्री राम। आज बड़े सौभाग्य की बात है कि श्री राम जी के पुनर् प्राण प्रतिष्ठा उपलक्ष्य में यज्ञ करने का सुअवसर प्राप्त हुआ। हम सभी सनातनियों ने, सभी मोहल्ले वासियों ने इकट्ठा होकर के श्री राम जी की पुनर् प्राण प्रतिष्ठा स्थापना और जो मंदिर का उद्घाटन है, उसके उपलक्ष्य में महायज्ञ किया है। सभी श्रद्धालुओं ने बड़े श्रद्धा भावना से यज्ञ किया है। भगवान प्रभु श्री राम जी सभी भक्तों पर अपना आशीर्वाद बनाए रखें। जय जय श्री राम।
ਕਈ ਅਸੀਂ ਕੁਛ ਕੋਈ ਪ੍ਰਸ਼ਾਦ ਲੱਡੂਆਂ ਦਾ ਤੇ ਨਾਲ ਸਮੋਸਾ, ਚਾਹ ਦਾ ਕੱਪ, ਇਹ ਪ੍ਰੋਗਰਾਮ ਬਣਾਇਆ ਸਾਰਾ ਸਾਰੇ।
ਪੰਡਿਤ ਚਰਨਦਾਸ ਭਰੋਵਾਲ, ਜਿਹੜੇ ਕਿ ਭਰੋਵਾਲ ਦੇ ਪਿੰਡ ਤੋਂ ਸਰਪੰਚ ਨੇ, ਬਲਾਕ ਸੰਮਤੀ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ ਤੇ ਅੱਜ ਇਸ ਪੂਜਾ ਅਰਚਨਾ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਣ ਆਏ ਨੇ। ਤੇ ਪੰਡਿਤ ਜੀ, ਪਹਿਲਾਂ ਵੀ ਤੁਹਾਡੀ ਯਾਤਰਾ 'ਚ ਬਹੁਤ ਸਹਿਯੋਗ ਰਿਹਾ ਤੇ ਅੱਜ ਦੇ ਪ੍ਰੋਗਰਾਮ ਬਾਰੇ ਕੁਝ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਵਾ ਕਿ ਅੱਜ 500 ਸਾਲ ਬਾਅਦ ਸਾਡੇ ਭਗਵਾਨ, ਸਾਡੇ ਅਰਾਧਿਆ ਸ਼੍ਰੀ ਰਾਮਚੰਦਰ ਜੀ ਮਹਾਰਾਜ ਆਪਣੇ ਦਿਵਿਆ ਭਵਨ ਵਿੱਚ ਵਿਰਾਜਮਾਨ ਹੋ ਰਹੇ ਹੈ। ਉਸੇ ਦੇ ਸੰਬੰਧ ਵਿੱਚ ਅੱਜ ਸਾਰੇ ਸਾਡੇ ਮਹੱਲਾ ਵਾਸੀਆਂ ਨੇ ਇਕੱਠੇ ਹੋ ਕੇ ਇਸ ਚਿੰਤਪੁਰਨੀ ਮਾਤਾ ਮੰਦਿਰ ਦੇ ਵਿੱਚ ਹਵਨ ਜੱਗ ਕਰਾਇਆ ਹੈ। ਇਸੇ ਖੁਸ਼ੀ ਵਿੱਚ ਸਾਰੇ ਸੰਗਤ ਅੱਜ ਹਾਜ਼ਰ ਹੋਈ ਹੈ। ਤਾਂ ਸਾਨੂੰ ਬਹੁਤ ਬਹੁਤ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ। ਸਾਰੇ ਜਿੱਥੇ ਵੀ ਕੋਈ ਹਿੰਦੂ ਕਿਸੇ ਵਰਲਡ ਵਿੱਚ, ਸੰਸਾਰ ਵਿੱਚ ਵਸਦਾ, ਸਾਰਿਆਂ ਨੂੰ ਇਸ ਸ਼ੁਭ ਮੌਕੇ ਦੀਆਂ ਬਹੁਤ ਬਹੁਤ ਮੁਬਾਰਕਾਂ। ਭਗਵਾਨ ਸਾਰਿਆਂ ਤੇ ਆਪਣੀ ਕਿਰਪਾ ਬਣਾਏ ਰੱਖੇ, ਆਪਣਾ ਆਸ਼ੀਰਵਾਦ ਰੱਖੇ ਔਰ ਤੰਦਰੁਸਤੀ ਬਖਸ਼ੇ। ਜੈ ਸ਼੍ਰੀ ਰਾਮ।
ਨਾਲ ਨੇ ਇਸ ਮੰਦਿਰ ਕਮੇਟੀ ਤੋਂ ਪ੍ਰਧਾਨ ਤੇ ਆਪਣੇ ਪ੍ਰਧਾਨ ਜੀ, ਕੀ ਕੀ ਪ੍ਰੋਗਰਾਮ ਰਿਹਾ ਅੱਜ ਦਾ ਸਾਰਾ ਜੀ?
ਹਾਂਜੀ, ਅੱਜ ਸ਼੍ਰੀ ਭਗਵਾਨ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸਾਰੇ ਵਰਲਡ ਵਿੱਚ, ਸਾਰੇ ਇੰਡੀਆ ਵਿੱਚ ਜੋ ਅੱਜ ਪ੍ਰੋਗਰਾਮ ਕੀਤੇ ਜਾ ਰਹੇ ਹਨ, ਉਸੇ ਸੰਬੰਧ ਦੇ ਵਿੱਚ ਭਗਵਾਨ ਰਾਮ ਦੇ ਆਗਮਨ ਦੇ ਸੰਬੰਧ ਵਿੱਚ ਅਸੀਂ ਮਾਤਾ ਚਿੰਤਪੁਰਨੀ ਮੰਦਿਰ ਦੇ ਵਿੱਚ ਹਵਨ ਜੱਗ ਕਰਵਾ ਰਹੇ ਹਾਂ ਤੇ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਪ੍ਰਸ਼ਾਦ ਛਕ ਕੇ ਜਾਣ ਔਰ ਇਹ ਪ੍ਰਭੂ ਸਭ ਤੇ ਕਿਰਪਾ ਕਰਨ, ਸਾਰੇ ਸੰਸਾਰ ਤੇ ਕਿਰਪਾ ਕਰਨ, ਸਾਰਿਆਂ ਨੂੰ ਕੋਈ ਦੁਖੀ ਨਾ ਰਹੇ ਔਰ ਸਭ ਤੇ ਕਿਰਪਾ ਕਰਨ।
ਮੇਰੇ ਨਾਲ ਨੇ ਅਜੇ ਅਗਨੀਹੋਤਰੀ ਜੀ, ਜਿਹੜੇ ਕਿ ਅੱਜ ਸ਼ਾਮ ਨੂੰ ਬਹੁਤ ਵੱਡਾ ਭਵਿਆ ਸਮਾਰੋਹ ਦਾ ਆਯੋਜਨ ਕਰਨ ਜਾ ਰਹੇ ਆ ਗੜਸ਼ੰਕਰ ਦੀ ਅਨਾਜ ਮੰਡੀ ਦੇ ਵਿੱਚ। ਇਸ ਦੇ ਨਾਲ ਹੀ ਇਸ ਮੰਦਿਰ ਕਮੇਟੀ ਤੋਂ ਮੈਂਬਰ ਨੇ ਤੇ ਅੱਜ ਦੇ ਸ਼ਾਮ ਦੇ ਪ੍ਰੋਗਰਾਮ ਬਾਰੇ ਸਾਰੀ ਰੂਪਰੇਖਾ ਦੱਸਣਾ ਜੀ।
ਜੈ ਸ਼੍ਰੀ ਰਾਮ। ਅੱਜ ਮਾਤਾ ਚਿੰਤਪੁਰਨੀ ਮੰਦਰ, ਨੰਗਲ ਰੋਡ, ਟਰੱਕ ਯੂਨੀਅਨ ਦੇ ਨਜ਼ਦੀਕ ਸਭ ਤੋਂ ਪਹਿਲਾਂ ਸਵੇਰੇ ਹਵਨ ਪਾਇਆ ਗਿਆ। ਉਸ ਤੋਂ ਉਪਰੰਤ ਅੱਜ ਸ਼ਾਮ ਨੂੰ ਦਾਣਾ ਮੰਡੀ ਗੜ੍ਹਸ਼ੰਕਰ ਵਿੱਚ ਇੱਕ ਭਵਿਆ ਹੀ ਰਾਮ ਨਾਮ ਸੰਕੀਰਤਨ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਹੈਪੀ ਸ਼ਰਮਾ ਜੀ, ਹਰੀਦਾਸੀ ਭਈਆ, ਰਾਮ ਜੀ ਦਾ ਗੁਣਗਾਨ ਕਰਨਗੇ ਅਤੇ ਲੰਗਰ ਅਟੁੱਟ ਵਰਤੇਗਾ ਉੱਥੇ। ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਉੱਥੇ ਰਾਤ ਨੂੰ 6 ਵਜੇ ਜ਼ਰੂਰ ਪਹੁੰਚਣ ਅਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਉੱਥੇ ਮਹਾਂ ਦੀਵਾਲੀ ਵੀ ਮਨਾਈ ਜਾ ਰਹੀ ਹੈ, ਉੱਥੇ ਸਾਰੇ ਪਹੁੰਚ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਸੋ ਅੱਜ ਦੀ ਇਸ ਪ੍ਰੋਗਰਾਮ ਦੇ ਵਿੱਚ ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਕਮਲ ਕਿਸ਼ੋਰ ਨੂਰੀ ਜੀ, ਜਿਹੜੇ ਕਿ ਰਾਮ ਮੰਦਿਰ ਦੇ ਵਿੱਚ ਜੋ ਸ਼ਿਲਾ, ਜੋ ਇੱਟਾਂ ਦਾ ਪ੍ਰਯੋਗ ਕੀਤਾ ਗਿਆ, ਉਸ ਦੇ ਦਰਸ਼ਨ ਕਰਾਉਣ ਵਾਸਤੇ ਇੱਥੇ ਲੈ ਕੇ ਆਏ। ਤੇ ਅਜੇ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਇਹ ਸਾਰੀ ਸੰਗਤ ਨੂੰ ਦਰਸ਼ਨ ਕਰਵਾਤੇ ਜਾਣ ਇਸ ਸ਼ਿਲਾ ਦੇ, ਤੇ ਆਪ ਨਾਲ ਚੱਲ ਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਤਾ ਚਿੰਤਪੁਰਨੀ ਮੰਦਿਰ ਦੀਆਂ, ਤੇ ਸ਼ਰਧਾਲੂ ਜਿਹੜੀ ਉਸ ਸ਼ਿਲਾ ਦੇ ਦਰਸ਼ਨ ਕਰ ਰਹੇ ਨੇ, ਜਿਹਨਾਂ ਸ਼ਿਲਾਵਾਂ ਦੇ ਨਾਲ ਰਾਮ ਮੰਦਿਰ ਦਾ ਨਿਰਮਾਣ ਹੋਇਆ। ਔਰ ਹਰ ਇੱਕ ਇੱਕ ਇੱਟ ਦੇ ਉੱਪਰ ਸ਼੍ਰੀ ਰਾਮ 2023, ਜਿਸ ਤਰ੍ਹਾਂ ਕਿ ਮੰਦਿਰ ਨਿਰਮਾਣ ਦਾ ਸਾਲ, ਉਹ ਲਿਖਿਆ ਹੋਇਆ। ਤੋ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਤੁਸੀਂ ਦੇਖਦੇ ਬਣਦੇ ਦੇਖ ਰਹੇ ਹੋਵੋਗੇ।
ਮੈਂ ਉਹ ਤੋਂ ਲਾ ਕੇ ਆਇਆ। ਸਾਰਾ ਟੇਬਲ ਵਗੈਰਾ ਲਾ ਕੇ ਆਇਆ।
ਸੋ ਇਹ ਤਸਵੀਰਾਂ ਹਨ ਮਾਤਾ ਚਿੰਤਪੁਰਨੀ ਮੰਦਿਰ ਗੜਸ਼ੰਕਰ ਦੀਆਂ, ਨੰਗਲ ਰੋਡ ਤੇ, ਤੇ ਸ਼ਰਧਾਲੂ ਦਰਸ਼ਨ ਕਰ ਰਹੇ ਨੇ ਉਸ ਸ਼ਿਲਾ ਦੀਆਂ, ਜਿਸ ਰਾਹੀਂ ਰਾਮ ਮੰਦਿਰ ਦਾ ਨਿਰਮਾਣ ਹੋਇਆ ਸੀ। ਤੇ ਇਸ ਤੋਂ ਉਪਰੰਤ ਅਸੀਂ ਤੁਹਾਨੂੰ ਜਲਦ ਹੀ ਤਸਵੀਰਾਂ ਦਿਖਾਵਾਂਗੇ ਪਿੰਡ ਕੋਕੋਵਾਲ ਮਜਾਰੀ ਦੀਆਂ, ਜਿੱਥੇ ਕਿ